ਇਹ ਜਿਹੜੇ ਹੁਣ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਟਾਈਟਲਰ ਨੇ ਵੀ ਜੇਲ੍ਹ ਚਲੇ ਜਾਣਾ, ਹੋਰ ਵੀ ਲੋਕ ਜਾਣਗੇ। ਔਰ ਇਹ ਦੋ ਸ਼ਬਦ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਨਹੀਂ ਸਕਦੀ ਕਿ ਬਹੁਤ ਅੱਛਾ ਹੋ ਗਿਆ, ਇਹ ਠੀਕ ਹੋ ਗਿਆ। ਤੁਸੀਂ ਲਾਓ ਕਿੰਨੇ ਸਿੱਖਾਂ ਦੇ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਲਈ ਸਮਰਪਿਤ ਨੇ। ਉਹ ਤਾਂ ਇੱਕ ਪਰਿਵਾਰ ਦੇ ਸਿਆਸੀ ਹਿੱਤਾਂ ਲਈ ਸਮਰਪਿਤ ਨੇ, ਉਹ ਕੋਈ ਕ੍ਰਿਮੀਨਲ ਥੋੜਾ ਸੀ। ਮੋਦੀ ਜੀ ਨੇ ਆ ਕੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ akali dal ਸਾਡਾ ਪਾਰਟਨਰ ਰਿਹਾ, ਉਹਦੇ ਸ਼ਮੂਲੀਅਤ ਰਹੀ ਸਰਕਾਰ 'ਚ। ਇਹਨਾਂ ਨੇ ਕਦੇ ਮੰਗ ਨਹੀਂ ਕੀਤੀ ਕਿ ਕਾਲੀ ਸੂਚੀ ਖਤਮ ਕਰੋ। ਮੋਦੀ ਜੀ ਨੇ ਬਿਨਾਂ ਮੰਗ ਕੀਤੇ ਕਾਲੀ ਸੂਚੀ ਖਤਮ ਕੀਤੀ ਔਰ ਸਾਨੂੰ ਕਹਿੰਦੇ ਅਸੀਂ ਸਿੱਖ ਵਿਰੋਧੀ ਹਾਂ। ਅੰਦੋਲਨ ਚਲਾ ਕੇ ਵੀ ਐਸੀ ਕੋਸ਼ਿਸ਼ ਕਰਦੇ ਰਹੇ, ਉਸ ਤੋਂ ਅਸੀਂ ਬਚੇ। ਮੈਨੂੰ ਯਾਦ ਆ ਕਿ ਜਦੋਂ ਮੇਰੀ ਫਸਲ ਇਹਨਾਂ ਨੇ ਪੱਟਤੀ ਸਾਰੀ, ਤਾਂ ਮੋਦੀ ਜੀ ਨੇ ਸਪੈਸ਼ਲੀ ਬੁਲਾਇਆ, ਬੁਲਾ ਕੇ ਕੀ ਕਿਹਾ ਕਿ ਇਹਨਾਂ ਤੇ ਨਾ ਲਾਠੀ ਮਾਰਨੀ ਆ, ਨਾ ਇਹਨਾਂ ਦੇ ਡੰਡਾ ਮਾਰਨਾ, ਨਾ ਕੋਈ ਵਿਰੋਧ ਕਰਨਾ, ਨਾ ਹੀ ਆ ਜਿਹੜੇ ਮੁਕੱਦਮੇ ਦਰਜ ਕਰਵਾਏ ਆ, ਮੈਂ ਹਾਈ ਕੋਰਟ 'ਚ ਕੇਸ ਕਰਕੇ ਕਰਵਾਏ ਸੀ। ਅਮਰਿੰਦਰ ਸਿੰਘ ਨੇ ਉਦੋਂ ਕੀਤੇ ਨਹੀਂ, ਕਿਉਂਕਿ ਸਾਰਾ ਕੰਮ ਹੀ ਇਹਦਾ ਕਰਿਆ ਧਰਿਆ ਸੀ ਤੇ ਜਿਹੜਾ ਅੰਦੋਲਨ ਦਾ ਸੀ। ਤੇ ਅਸੀਂ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਨਾਲ ਕੁਝ ਵੀ ਇਹੋ ਜਿਹਾ ਨਹੀਂ ਕਰਨਾ, ਤੇ ਇਹ ਬਹੁਤ ਬੜੀ ਗੱਲ ਸੀ, ਉਹਨਾਂ ਦਾ ਬਹੁਤ ਬੜਾ ਮਨ ਸੀ। ਔਰ ਮੈਂ ਵੀ ਕੇਸ ਵਾਪਸ ਲੈ ਲਏ। ਮੈਂ ਕਿਹਾ ਨਹੀਂ ਕਰਨੇ, ਜਦੋਂ ਸਾਡਾ ਲੀਡਰ ਕਹਿ ਰਿਹਾ, ਸਾਡੀ ਪਾਰਟੀ ਦੀ ਸੋਚ ਆ, ਅਸੀਂ ਉਹ ਵਾਪਸ ਲੈ ਲਏ। ਔਰ ਇਸੇ ਤਰ੍ਹਾਂ ਕਿਉਂਕਿ ਉਸ ਵੇਲੇ ਕੁਝ ਲੋਕ ਲੱਗੇ ਹੋਏ ਸੀ ਸਾਨੂੰ ਸਿੱਖ ਵਿਰੋਧੀ ਦਿਖਾਉਣ, ਉਹ ਅੰਦੋਲਨ ਦੀ ਆੜ 'ਚ। ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਟਾਈਟਲਰ ਨੇ ਵੀ ਜੇਲ੍ਹ ਚਲੇ ਜਾਣਾ, ਹੋਰ ਵੀ ਲੋਕ ਜਾਣਗੇ। ਔਰ ਇਹ ਦੋ ਸ਼ਬਦ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਨਹੀਂ ਸਕਦੀ ਕਿ ਬਹੁਤ ਅੱਛਾ ਹੋ ਗਿਆ, ਇਹ ਠੀਕ ਹੋ ਗਿਆ। ਤੁਸੀਂ ਲਾਓ ਕਿੰਨੇ ਸਿੱਖਾਂ ਦੇ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਲਈ ਸਮਰਪਿਤ ਨੇ। ਉਹ ਤਾਂ ਇੱਕ ਪਰਿਵਾਰ ਦੇ ਸਿਆਸੀ ਹਿੱਤਾਂ ਲਈ ਸਮਰਪਿਤ ਨੇ। ਇਸ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਡਟ ਕੇ ਖੜੇਗੀ। ਇਸ ਦੇ ਲਈ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ, ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ। ਇਹ ਮੈਸੇਜ ਵੀ ਨਹੀਂ ਜਾਣ ਦਿੰਦੇ, ਉੱਥੇ ਬੈਠ ਕੇ ਖਿਲਾਫ ਪ੍ਰਚਾਰ ਕਰਦੇ ਰਹਿੰਦੇ ਆ ਪਾਰਟੀ ਦੇ। ਔਰ ਹੁਣ ਅਸੀਂ ਇਸ ਤੋਂ ਬਾਅਦ ਪੰਜਾਬ ਦੇ ਪਿੰਡਾਂ 'ਚ ਵੀ ਨਿਕਲਾਂਗੇ, ਸਭ ਜਗ੍ਹਾ ਜਾਵਾਂਗੇ। ਔਰ ਫਿਰ ਇੱਕ ਗੱਲ ਹੋਰ ਕਹਿੰਦੇ ਆ, ਇਹਨਾਂ ਨੇ ਇੱਕ ਉਹ ਫੜਿਆ ਹੋਇਆ ਕੁਝ ਲੋਕਾਂ ਨੇ, ਮੈਂ ਤਾਂ ਸਮਝਦਾ ਉਹਦੇ ਚੋਂ ਬਹੁਤੇ ਕਾਮਰੇਡ ਨੇ ਔਰ ਕੁਝ ਇਹਨਾਂ ਦੇ ਨਾਲ ਮਿਲੇ ਹੋਏ, ਜਿਹੜੇ ਵਿਚਾਰਧਾਰਕ ਲੜਾਈ ਆ, ਉਹ ਅਸਲ 'ਚ ਕੋਈ ਪੰਜਾਬ ਦੀ ਜਾਂ ਕਿਸਾਨਾਂ ਦੀ ਜਾਂ ਕਿਸੇ ਦੀ ਲੜਾਈ ਨਹੀਂ ਲੜ ਰਹੇ ਇਹ ਲੋਕ, ਇਹ ਵਿਚਾਰਧਾਰਾ ਦੀ ਲੜਾਈ ਲੜ ਰਹੇ ਆ।